ਅੱਜ ਸ਼੍ਰੀ ਗੁਰਦਾਸ ਟੈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲਣ ਪਤਜ ਸਤਗੁਰਦਾਸ ਕਰਨ ਚੋਆ ਧਰਮ ਸਮਾਜ ਦੇ ਪ੍ਰਧਾਨ ਆਨੰਦ ਕਸ਼ੋਰ ਜੀ ਸਾਡੇ ਦਾਗ ਰੇਟ ਚਮਾਰ ਦੇ ਪ੍ਰਧਾਨ ਬਰਿੰਦਰ ਹੀਰਾ ਜੀ ਸਾਡੇ ਗੁਰੂ ਘਰ ਦੇ ਕਮੇਟੀ ਦੇ ਪ੍ਰਧਾਨ ਜਮਾਲਪੁਰ ਪਿੰਡ ਤੋਂ ਮਨਜੀਤ ਸਿੰਘ ਜੀ ਹੋਰ ਭਗਵਾਨ ਵਾਲਮੀਕ ਭਗਵਾਨ ਵਾਲਮੀਕ ਜੀ ਅਰਪਣ ਕਲਿਆਣ ਜੀ ਜਤਿੰਦਰ ਆਦਿਆ ਜੀ ਵਿਪਨ ਕਲਿਆਣ ਜੀ ਹੋਰ ਵੀ ਸਾਰੇ ਮਤਲਬ ਉਧੇ ਬਾਜ਼ਾਰ ਉਧੇ ਸਾਰੇ ਅੱਜ ਲੁਧਿਆਣਾ ਡੀਸੀ ਦਫ਼ਤਰ ਵਿਖੇ ਪਹੁੰਚੇ ਆ ਬਿੱਟਾ ਜੀ ਥਿਸ ਇਜ਼ ਅਫਸਰ ਪਹੁੰਚੇ ਜੋ ਪਿਛਲੇ ਕਈ ਸਾਲਾਂ ਤੋਂ 2019 ਤੋਂ ਇੱਕ ਗੁਲਾਡਾ ਵੱਲੋਂ ਨੋਟਿਸ ਸ੍ਰੀ ਗੁਰੂ ਦਾਸ ਮੰਦਿਰ ਜਮਾਲਪੁਰ ਪਿੰਡ ਚੰਡੀਗੜ੍ਹ ਰੋਡ ਤੇ ਜੋ ਨਾਲ ਵੱਲੋਂ ਇੱਕ ਨੋਟਿਸ ਕੱਢਿਆ ਗਿਆ ਸੀ ਜਿਹੜਾ ਕਿ ਉਸ ਵੇਲੇ ਸਮਾਜ ਸਮਾਜ ਨੇ ਇਕੱਠੇ ਹੋ ਕੇ ਔਰ ਸਰਕਾਰਾਂ ਨੂੰ ਨੋਟਿਸ ਵੀ ਵਕ ਵਕ ਆਪਣੇ ਗੁਰੂ ਘਰ ਵੱਲੋਂ ਲੈਟਰ ਪੈਡ ਦਿੱਤੇ ਗਏ ਔਰ ਗੁਰੂ ਘਰ ਲਈ ਬੇਨਤੀ ਕੀਤੀ ਕਿ ਟਾਇਆ ਨਾ ਜਾਵੇ ਉਹ ਸਰਕਾਰਾਂ ਨੇ ਉਸ ਵੇਲੇ ਕਹਿ ਦਿੱਤਾ ਕਿ ਮੁੜ ਕੇ ਕੋਈ ਨੋਟਿਸ ਨਹੀਂ ਆਉਂਦਾ ਉਹਦੇ ਨਾਲ ਹੀ ਗੁਰੂ ਗੁਰੂ ਘਰ ਜਾਂ ਗੁਰਦੁਆਰਾ ਜਾਂ ਉਹਨਾਂ ਨੂੰ ਕਦੇ ਨੋਟਿਸ ਨਹੀਂ ਆਇਆ ਗੁਰੂ ਦਾਸ ਗੁਰੂ ਘਰ ਨੂੰ ਹੁਣ ਫੇਰ ਦੁਬਾਰਾ ਉਹਨਾਂ ਨੂੰ ਨੋਟਿਸ ਵਿੱਚ ਨੋਟਿਸ ਭੇਜਿਆ ਗਿਆ ਜਿਸ ਨੋਟਿਸ ਦੇ ਵਿੱਚ ਗ라ੜਾ ਵੱਲੋਂ ਸ਼ਬਦ ਬਹੁਤ ਸਤਕਾਰਯੋਗ ਸ਼ਬਦ ਨਹੀਂ ਵਰਤੇਗਾ ਜਿਸ ਦੇ ਸਮਾਜ ਪੂਰੇ ਦੇ ਵਿਰਦੇ ਬਲੁੰਦੜੇ ਗਿਆ ਔਰ ਸਮਾਜ ਦੇ ਵਿੱਚ ਧਾਰਮਿਕ ਆਸਤਾ ਨੂੰ ਠੇਸ ਪਹੁੰਚੀ ਔਰ ਸਮਾਜ ਨੇ ਇਕੱਠੇ ਹੋ ਕੇ ਦਾਸ ਨੂੰ ਫੋਨ ਕੀਤੇ ਔਰ ਅਸੀਂ ਅਜੀਤ ਸਾਹਿਬ ਦੇ ਕੋਲ ਅੱਜ ਲੈਕਚਰ ਰੂਪ ਦੇ ਵਿੱਚ ਉਹਨਾਂ ਨੂੰ ਵੱਖ-ਵੱਖ ਸੰਸਥਾਵਾਂ ਵੱਲੋਂ ਲਿਖ ਕੇ ਵੀ ਦਿੱਤਾ ਆ ਕਿ ਜੇ ਉਹਨਾਂ ਨੇ ਬੁਲਾਡਾ ਵਾਲੇ ਮਾਫੀ ਨਹੀਂ ਮੰਗਦੇ ਤਾਂ ਸਾਡਾ ਸਮਾਜ ਜਿਹੜਾ ਆ ਉਹਨਾਂ ਦਾ ਵਿਰੋਧ ਕਰੂਗਾ ਪਰ ਪਹਿਲਾਂ ਤਾਂ ਸਾਨੂੰ ਸ਼ਖਸ ਸ਼ਖ ਸ਼ਬਦਾਂ ਵਿੱਚ ਸ਼ਬਦ ਨਕੇਦੀ ਕਰਨੀ ਚਾਹੀਦੀ ਹੈ ਜਿਹੜੇ ਉਹਨਾਂ ਨੇ ਲਗਾਇਆ ਕਿ ਜਿਹੜੇ ਤੁਹਾਡੇ ਗੁਰੂ ਘਰ ਆ ਉਹ ਦੁਕਾਨਦਾਰੀਆਂ ਬਣਾ ਕੇ ਤੁਸੀਂ ਉੱਤੇ ਕਬਜ਼ੇ ਕਰਦੇ ਆ ਜਿਹੜੇ ਕਿ ਹੋਰ ਨੂੰ ਕਹਿ ਕੇ ਦੇਖਣ ਤਾਂ ਇਹਨਾਂ ਦੀਆਂ ਧੌਣਾਂ ਵੱਡ ਦੇਣਗੇ ਇਹਨਾਂ ਨੇ ਛੀਰ ਗੁਰਦਾਸ ਮਹਾਰਾਜ ਨੂੰ ਕਦੇ ਸਮਾਜ ਨੂੰ ਕਦੇ ਵੀ ਇਹਨਾਂ ਨੇ ਬਰਾਬਰਤਾ ਦਾ ਅਧਿਕਾਰ ਨਹੀਂ ਦਿੱਤਾ ਜੇ ਸਮਾਜ ਚਾਹੁੰਦਾ ਤਾਂ ਅੱਜ ਉੱਥੇ ਜੋ ਮਰਜ਼ੀ ਕਰ ਸਕਦਾ ਜੋ ਐਟਮ ਵੀ ਖੜਕਾ ਸਕਦਾ ਲੁਧਿਆਣਾ ਬੰਦ ਵੀ ਕਰ ਸਕਦਾ ਇੰਨੇ ਇੰਨੇ ਸਾਰੇ ਜਿਹੜੇ ਜਿੰਨੇ ਇੰਨਾ ਮਤ ਜਿਹੜਾ ਪੂਰਾ ਸਮਾਜ ਇੰਨੀ ਜ਼ੋਰਤ ਰੱਖਦਾ ਕਿ ਪੱਲੋ ਲੁਧਿਆਣੇ ਦੇ ਵਿੱਚ ਹੁਣ ਵੀ ਇਸ ਵੇਲੇ ਮੈਨੂੰ ਕੋਈ ਖੜ ਕੇ ਦੋ ਸ਼ਬਦ ਬੋਲ ਦੇਣ ਤਾਂ ਸਾਰਾ ਲੁਧਿਆਣਾ ਬੰਦ ਹੋ ਸਕਦਾ ਪਰ ਇਹਨਾਂ ਨੇ ਇਹਨਾਂ ਨੇ ਪਤਾ ਨਹੀਂ ਸਾਡਾ ਸਮਾਜ ਜਿਹੜਾ ਇੱਕ ਡਾਕਟਰ ਭਾਵਾ ਸਾਹਿਬ ਦੇ ਅੰਵੇਸ਼ ਕਰਦਾ ਜੋ ਭਾਰਤੀ ਸੰਵਿਧਾਨਿਆ ਸੰਵਿਧਾਨ ਨੂੰ ਮੰਨਣ ਵਾਲੇ ਇਹ ਲੋਕ ਆ ਸ਼੍ਰੀ ਗੁਰਦਾਸ ਨਾਮਲੇ ਭਗਵਾਨ ਵਾਲਮੀਕ ਸਮਾਜ ਔਰ ਜਦੋਂ ਵੀ ਟਾਰਗੇਟ ਕਰਦੇ ਸਾਡੇ ਦੋ ਸਮਾਜਾਂ ਨੂੰ ਕਰਦੇ ਆ ਅਸੀਂ ਕਦੇ ਵੀ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ ਗਲਾਡਾ ਵਾਲੇ ਇਸ ਗੱਲ ਦੀ ਤੁਰੰਤ ਮਾਫੀ ਮੰਗਣ ਜੇ ਤੁਰੰਤ ਉਹਨਾਂ ਨੇ ਮਾਫੀ ਨਾ ਮੰਗੀ ਤਾਂ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਊਗਾ ਔਰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਵੀ ਕਰਕੇ ਆਏ ਪਹਿਲਾਂ ਬੇਨਤੀ ਕਰਦੇ ਆ ਬਾਅਦ ਵਿੱਚ ਵੀ ਦੂਸਰਾ ਕੰਮ ਵੀ ਕਰਾਂਗੇ ਔਰ ਇਹੀ ਅਸੀਂ ਆਪਾਂ ਬੇਨਤੀ ਕਰਦੇ ਆ ਕਿ ਜਲਦ ਤੋਂ ਜਲਦ ਹੀ ਮਾਫੀ ਮੰਗੋ ਔਰ ਜਿਹੜਾ ਉੱਥੇ ਗੁਰੂ ਘਰ ਦਾ ਨੋਟਿਸ ਦੁਆਰਾ ਦੁਆਰ ਲਾਉਂਦੇ ਆ ਉਹ ਉਹਦਾ ਜਿਹੜਾ ਬਾਅਦ ਆ ਉਹ ਬੰਦ ਕਰਨਾ ਚਾਹੀਦਾ ਜੇ ਨਹੀਂ ਬੰਦ ਕਰਦੇ ਤਾਂ ਅਸੀਂ ਮਤਲਬ ਪੰਜਾਬ ਪੂਰਾ ਪੰਜਾਬ ਬੰਦ ਕਰਨ ਤੋਂ ਕਾਲ ਕਰਾਂਗੇ ਅਸੀਂ ਕੋਈ ਗਰੇਜ ਨਹੀਂ ਕਰਾਂਗੇ ਜਲਦੀ ਤਰੰਤ ਪੰਜਾਬ ਬੰਦ ਦੀ ਕਾਲ ਕਰਾਂਗੇ ਜੇ ਸਮਾਜ ਹਰਕਤ ਵਿੱਚ ਪ੍ਰਸ਼ਾਸਨ ਹਰਕਤ ਵਿੱਚ ਨਾ ਆਇਆ ਤਾਂ ਅਸੀਂ ਪੰਜਾਬ ਦੀ ਕਾਲ ਦਵਾਂਗੇ ਜੈ ਗੁਰਦੇਵ ਧੰਨ ਗੁਰਦੇਵ ਜੀ ਆਪ ਵੀ ਮੀਟਿੰਗ ਸੀਗੀ ਦੀਨ ਸਾਹਿਬ ਨਾਲ ਜਿਹੜੀ ਵਿਚਾਰਾ ਹੋਈ ਕੀ ਕਹਿਣਾ ਸੀਗਾ ਦੀਨ ਸਾਹਿਬ ਦੇ ਅਸੂਲ ਤੇ ਦੀਨ ਸਾਹਿਬ ਨੇ ਉਹਨਾਂ ਨੇ ਮਤਲਬ ਸਾਨੂੰ ਮਤਲਬ ਸੱਜਾ ਸਾਜ ਕੇ ਉਹਨਾਂ ਨੇ ਕਿ ਜਿਹੜੇ ਗਲਾਡਾ ਦੇ ਚੀਫ ਆ ਉਹਨਾਂ ਨਾਲ ਉਹਨੇ 4:30 ਵਜੇ ਦਾ ਟਾਈਮ ਦਿੱਤਾ ਕਿ ਉਹ ਜਿਹੜਾ ਨੋਟਿਸ ਤੁਹਾਨੂੰ ਲਿਖਤੀ ਰੂਪ ਦੇ ਵਿੱਚ ਦੇਣਗੇ ਵੀ ਕਦੇ ਮੁੜ ਕੇ ਨੋਟਿਸ ਨਹੀਂ ਆਊਗਾ ਵੀ ਅਸੀਂ ਉਹ ਡਰਾ ਕਰਾਨੇ ਆ ਸਰ ਮਾਰੇ ਜਿਹੜੇ ਗੁਰੂ ਸਤਗੁਰੂ ਕਰ ਲਈ ਅਪਸ਼ਬਦ ਬੋਲੇ ਸੀ ਉਹਦੇ ਬਾਰੇ ਕੀ ਕਹਿਣਾ ਨਹੀਂ ਉਹਦੇ ਲਈ ਆਪਾਂ ਦੇਖਦੇ ਜਿਓ ਮਾਫੀ ਮੰਗਦੇ ਠੀਕ ਹੈ ਨਹੀਂ ਤਾਂ ਫਿਰ ਆਪਾਂ ਜੋ ਆਪਣੇ ਤੋਂ ਹੱਲ ਹੋਊਗਾ ਫਿਰ ਆਪਾਂ ਕਰਾਂਗੇ ਐਪਰੈਗਰਾਮਾਂ ਕੇ ਜਮਲ ਪੰਜਾਬੀਾਂ ਦੀ ਕਾਲ ਦਵਾਂਗੇ ਚੈਨ ਪੰਜਾਬੀ ਨਿਊਜ਼ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ 6